ਅੱਜ ਜਿਹੜਾ ਪਾਣੀ ਦਾ ਪੱਧਰ ਵਧਿਆ ਕਿੰਨੇ ਵੇ ਦਾ ਵਧਿਆ ਪਾਣੀ ਦਾ ਪੱਧਰ ਪਾਣੀ ਦੇ ਸਵੇਰੇ 3-4 ਵਜੇ ਤੋਂ ਦਰਮਿਆਨੋਂ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਇਹ ਹੁਣ ਇਹਨਾਂ ਆਪਣੀ ਮਰਜ਼ੀ ਨਾਲ ਹੀ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ ਪਾਰ ਦੇ ਪਾਰ ਖੜੋਤੇ ਹਾਂ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ ਮਕਸੂਰ ਚੇਬੇ ਜਾਣਾ ਸੀ ਸਰਕਾਰਾਂ ਕੋ ਕੀ ਮੰਗ ਕਰਦੇ ਹੋ ਸਰਕਾਰਾਂ ਕੋਲ ਮੰਗੇ ਹੋਏ ਕਰਨੀਆਂ ਮੈਂ ਸਾਡੇ ਗਲੋਆ ਕੋਲ ਲਾ ਦੇਓ ਸਰਕਾਰ ਨਹੀਂ ਲਾਉਣਾ ਅਸੀਂ ਤੇ ਲਾ ਨਹੀਂ ਸਕਦੇ ਸਾਡੇ ਕੋਲ ਮੰਜਾ ਨਹੀਂ ਬਣਦਾ ਅਸੀਂ ਇਹ ਪੋ ਬਣਾ ਸਕਦੇ ਆ ਜੋ ਕਰਨਾ ਤੋਹਾਂ ਕਰਨਾ ਤੇ ਇਹ ਆ ਮੜਾ ਮੋਠਾ ਇਹ ਗਰੀਬ ਬੰਟਾ ਜਿਹੜੀ ਜਨਾ 5000 ਦੁਨੀਆ ਐ ਫਾ ਲੱਗੀ ਐ ਉਹ ਕਿਤੇ ਨਾ ਆ ਸਕਦੇ ਨੇ ਜੱਸ ਜੇ ਕੋ ਹੱਸਾ ਵਾਪਰ ਜਾਏ ਕਿ ਕਿੱਧਰ ਨੂੰ ਜਾਵਾਂ ਹੈ ਹੈ ਜੇ ਕੋ ਹੱਸਾ ਵਾਪਰ ਦੇ ਦੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਕਰ ਸਕਨੇ ਆ ਹਾਂ ਜੀ ਹੁਣ ਤੁਹਾਨੂੰ ਪਤਾ ਜੀ ਸਾਰਾ ਹੀ ਹੁਣ ਅਸੀਂ ਉੱਤੇ ਦਿੱਕੀ ਕਰ ਸਕਦੇ ਹਾਂ ਠੀਕ ਹੈ ਪਾਪੀ ਮੇਰਾ ਸੱਤ ਸਿੰਘ ਨਾਂ ਜੀ ਮੇਰਾ ਪਾਣੀ ਦਾ ਪੱਧਰ ਕਿੰਨਾ ਕੁ ਵਧ ਗਿਆ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਜੀ ਕਮ ਸੇ ਕਮ 50000 ਤੋਂ ਉੱਪਰ ਟੱਪ ਗਿਆ ਜੀ ਕੁਛ ਪਾਣੀ ਹਾਂ ਜੀ ਤੇ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ ਉਹਨੂੰ ਵੀ ਨੁਕਸਾਨ ਪਹੁੰਚਿਆ ਪੁਲ ਨੂੰ ਨੁਕਸਾਨਾ ਜੀ ਰੈਂਪ ਦੋਨਾਂ ਛਟਾਂ ਤੇ ਰੁੜ ਗਏ ਆ ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਉਣ ਦੇ ਚਾਂਸ ਹੈ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜਿਆਦਾ ਪਾਣੀ ਹੋਰ ਚੜ ਗਿਆ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹ ਉਹਨਾਂ ਨੂੰ ਬੜੀ ਮੁਸ਼ਕਲ ਪਾਰ ਕੀਤਾ ਜੀ ਉਸ ਬੰਦੇ ਫਸ ਕੇ ਪਾਰ ਵੀ ਆ ਜੀ ਜੀ ਵਿਆਹ ਲਈ ਉਸੇ ਉਹਨਾਂ ਵੀ ਆ ਕਾਫੀ ਪ੍ਰਾਬਲਮ ਹੈ ਜੀ ਬਹੁਤ ਜ਼ਰੂਰ ਹਾਂ ਜੀ ਹਾਂ ਜੀ ਬਹੁਤ ਮੁਸ਼ਕਲ ਹੈ ਜੀ ਉਹਨਾਂ ਦੇ ਮੁੰਡੇ ਦਾ ਵੀ ਵਿਆਹ ਹੈ ਕਿਸਤੀ ਚੱਲ ਰਹੀ ਹੈ ਇਹਨਾਂ ਤੋਂ ਨੇ ਕਿਸਤੀ ਨਹੀਂ ਪਈ ਜੀ ਪਿੱਛੋਂ ਜਿਹੜਾ ਉਹ ਕੱਢਿਆ ਲਗ ਲਗ ਪਾਣੀ ਜੀ ਕਿਸਤੀ ਆਪਣਾ ਥੋੜਾ ਪਾਣੀ ਕੰਟਰੋਲ ਹੈਗਾ ਫਿਰ ਚਲਾਵਾਂਗੇ ਜੀ ਹਜੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਠੀਕ ਹੈ ਜੀ ਪਾ ਜੀ ਮੈਂ ਪੇਕੇ ਆਪਣੇ ਕੱਲ੍ਹ ਦੀ ਗਈ ਸੀ ਡਰਾਸ ਰਹੀ ਪੇਕੇ ਤੇ ਮੈਨੂੰ ਹੋ ਜਾਣਾ ਇਸ ਪਾਰ ਨੂੰ ਕਿਉਂ ਦਰਿਆਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੋਗੀ ਨਹੀਂ ਬੜੀ ਨਹੀਂ ਪਿਆਦੀ ਪਈ ਪੋਲ ਦੇ ਅੱਗੇ ਪਾਣੀ ਬਹੁਤ ਆ ਗਿਆ ਆ ਆ ਤਾਂ ਢੋਲ ਵੀ ਰੁੜਨ ਦਾ ਖਤਰਾ ਆ ਪ੍ਰੇਪਾਣੀ ਨੂੰ ਦੋ ਦਿਨ ਦਰਿਆਏ ਪਾਣੀ ਆਣਾ ਆ ਤੇ ਬੜੀ ਮੁਸ਼ਕਲ ਆ ਭਾਜੀ ਤੇ ਸਾਡੇ ਮੰਡ ਦਾ ਪੋਲ ਵੱਜਣਾ ਚਾਹੀਦਾ ਪੋਲ ਵੱਜੇ ਪੱਕੀ ਪੱਕਾ ਦਰਿਆ ਵੱਜੇ ਚਾਹ ਸ਼ਵੇਰਿਓ ਤੇ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ ਆਰਾਮ ਨਾਲ ਜਾਂ ਫਿਰ ਘਰ ਜਾਈਏ ਐਸਾ ਮੇਟੇ ਛੇਰਦੇ ਆਣ ਕੇ ਬੈਠੇ ਜਾਂ ਇਹੜੇ ਪਿੰਡ ਤੋਂ ਹਾਂ ਜੀ ਅਸੀਂ ਛੇਬੇ ਜਾਣਾ ਪਾ ਵੀ ਛੇਬੇ ਛੇਬੇ ਸਾਡਾ ਘਰ ਕਿੱਥੇ ਗਏ ਸੀ ਅਸਪਤਾਲ ਗੁਰਦੁਆਰੇ ਇਧਰ ਮੈਂ ਆਉ ਕਾਨੂੰ ਮਾਣ ਵਾਲੇ ਮੇਰੇ ਥੇਕੇ ਨੇ ਪੁਰਾਣੇ ਛਾਲੇ ਆਉਣ ਆਲਦੀ ਮੈਂ ਗਈ ਜੀ ਸੀਰਾ ਤੇ ਆਪਣੇ ਥੇਕੇ ਨੂੰ ਬਹੁਣ ਮੈਂ ਚਾਹ ਸਵੇਰੇ ਚਾਹ ਚੁਪੀਤੀ ਰੋਟੀ ਖਾਧੀ ਤੇ ਮੈਂ ਬਸ ਲਈ ਤੇ ਮੈਂ ਚੱਲ ਮੈਂ ਚੱਲਣੀ ਆਪਣੇ ਪਿੰਡ ਦੇ ਹੱਥੋਂ ਤੇ ਨੰਗੇ ਵਾਲੀ ਜਾਂਦੇ ਆ ਸਰਕਾਰਾਂ ਤੋਂ ਕੀ ਮੰਗ ਕਰਦੇ ਆ ਅਸੀਂ ਸਰਕਾਰਾਂ ਨੂੰ ਕਹਿੰਦੇ ਆ ਸਾਡਾ ਪੱਕਾ ਫੋਲ ਬਣੂ ਪੱਕਾ ਪੁਲ ਬਣੋ ਪੱਕਾ ਦਰਿਆ ਪੱਕਾ ਚਾਰ ਛੇਰੇ ਸਾਡਾ ਤੋਂ ਪੱਕਾ ਦਰਿਆ ਸਾਡਾ ਬੰਦ ਜਿਹੜਾ ਪੁਲ ਬੱਜਦੇ ਚਲੋ ਅਸੀਂ ਦਿਨ ਰਾਤ ਜਾ ਸਕੀਏ ਆ ਸਕੀਏ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ